ਦੇਖੋ, ਅੱਜ ਆਪਾਂ ਇਕੱਠੇ ਹੋਏ ਆ 24 ਦੀ ਚੋਣ ਤੋਂ ਪਹਿਲਾਂ। ਦੇਸ਼ ਸਾਡਾ ਵਧਿਆ ਵਾ 24 ਲੋਕ ਸਭਾ ਇਲੈਕਸ਼ਨਸ ਲਈ, ਔਰ ਇੱਥੇ ਆਪਾਂ ਵਿਚਾਰਨਾ ਵਾ ਕਿ ਅਸੀਂ ਕਿਹੜੇ ਗੱਠਜੋੜ ਦੀ ਆਣ ਕੇ ਇੱਥੇ ਗੱਲ ਕਰਨੀ। ਅਗਰ ਤਾਂ ਤੁਸੀਂ ਚਾਹੁੰਦੇ ਹੋ ਕਿ ਸਾਡਾ ਦੇਸ਼ ਥਿਓਕ੍ਰੈਟਿਕ ਸਟੇਟ ਬਣੇ, ਮਜ਼ਹਬ ਤੇ ਧਰਮ ਤੇ ਆਧਾਰਿਤ ਇੱਕ ਦੇਸ਼ ਚੱਲੇ, ਸੰਵਿਧਾਨ ਨਾ ਹੋਵੇ, ਜਮਹੂਰੀਅਤ ਨਾ ਹੋਵੇ, ਜੋ ਪਾਕਿਸਤਾਨ ਵਿੱਚ ਹੋ ਰਿਹਾ, ਚੋਣਾਂ ਦੇ ਬਾਵਜੂਦ ਜਿਸ ਢੰਗ ਦੇ ਨਾਲ ਸਾਰੇ ਇਲੈਕਟੋਰਲ ਪ੍ਰੋਸੈਸ ਨੂੰ ਹਾਈਜੈਕ ਕਰਤਾ ਉੱਥੇ ਫੌਜੀ ਤਾਨਾਸ਼ਾਹ ਰਾਜ ਨੇ, ਜਾਂ ਜੋ ਬੰਗਲਾਦੇਸ਼ ਦੇ ਵਿੱਚ ਹੋਇਆ, ਸ਼ੇਖ ਹਸੀਨਾ ਪੰਜਵੀਂ ਵਾਰ ਪ੍ਰਧਾਨ ਮੰਤਰੀ ਤਾਂ ਬਣ ਗਈ ਆ, ਲੇਕਿਨ 20,000 ਆਦਮੀ ਨੂੰ, ਆਪੋਜੀਸ਼ਨ ਨੂੰ ਅੰਦਰ ਡੱਕ ਕੇ, ਜਿੰਨੇ ਕਾਰਕੁਨ ਹਿਊਮਨ ਰਾਈਟ ਐਕਟਿਵਿਸਟ ਆ ਡੱਕ ਕੇ, ਜੇ ਤਾਂ ਆਪਾਂ ਚਾਹੁੰਦੇ ਕਿ ਸ੍ਰੀਲੰਕਾ ਵਰਗਾ ਵਾਤਾਵਰਣ ਹੋਵੇ ਤੇ ਫਿਰ ਉਹ ਪਰਲੇ ਪਾਸੇ ਗੱਠਜੋੜ ਇੱਕ ਵੋਟਾਂ ਮੰਗ ਜ਼ਾਤ ਪਾਤ ਮਜ਼ਹਬ ਧਰਮ ਦੇ ਆਧਾਰ ਦੇ ਉੱਤੇ। ਪਰ ਤੁਸੀਂ ਚਾਹੁੰਦੇ ਹੋ ਕਿ ਦੇਸ਼ ਜਦੋਂ ਆਜ਼ਾਦ ਹੋਇਆ, ਇੱਕ ਗੁਲਦਸਤੇ ਦੀ ਤਰ੍ਹਾਂ ਸਾਰੇ ਵਰਗਾਂ ਨੇ, ਸਾਰੇ ਧਰਮਾਂ ਨੇ ਇਸ ਦੇਸ਼ ਵਿੱਚ ਕੁਰਬਾਨੀਆਂ ਦਿੱਤੀਆਂ, ਔਰ ਖਾਸ ਤੌਰ ਤੇ ਪੰਜਾਬੀਆਂ ਤੇ ਸਿੱਖਾਂ ਨੇ 90% ਫਾਂਸੀ ਦੇ ਰੱਸੇ ਚੁੰਮੇ, ਕਾਲੇ ਪਾਣੀ ਦੀਆਂ ਸਜ਼ਾ ਅਲਾਇੰਸ ਕੱਢਿਆ। ਸਤਿਕਾਰਯੋਗ ਕਾਂਗਰਸ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜੇ ਨੇ, ਜਾਂ ਰਾਹੁਲ ਗਾਂਧੀ ਜੀ ਦੀ ਮਿਹਨਤ ਨੇ, ਜਾਂ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਆਸ਼ੀਰਵਾਦ ਨਾਲ ਅਤੇ ਹੋਰ ਕਾਂਗਰਸ ਦੇ ਦੂਰਅੰਦੇਸ਼ ਆਗੂਆਂ ਨਾਲ ਕੱਲੇ ਕੱਲੇ ਵੋਟਰ ਨੂੰ ਦੇਸ਼ ਵਿੱਚ ਕੀ ਵਾਪਰਨ ਜਾ ਰਿਹਾ ਉਹਦੇ ਬਾਰੇ ਆਪਾਂ ਨੂੰ ਉਹਨਾਂ ਨੂੰ ਜਾ ਪਵੇਗਾ। ਬਹੁਤ ਤਕੜਾ ਕੈਂਪੇਨ ਨਿਡਰਤਾ ਦੇ ਨਾਲ ਆਪਣੇ ਵਰਕਰਾਂ ਦੇ ਨਾਲ ਹਿਫਾਜ਼ਤ ਕਰਕੇ ਫਿਰ ਆਪਾਂ ਕਹਿਣੀ ਪਵੇਗੀ। ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਬੜੇ ਖਤਰੇ ਦੀ ਘੰਟੀ ਲੰਘ ਰਹੇ ਹੋ ਆਪਣੇ ਵਾਸਤੇ। ਪੰਜਾਬ ਸਟੇਟ ਆ, ਹੁਣੇ ਹੀ ਬੀਜੇਪੀ ਨੇ ਉੱਥੋਂ ਉੱਤਰਾਖੰਡ ਵਿੱਚ ਯੂਨੀਫਾਰਮ ਸਿਵਲ ਕੋਡ, ਭਾਵ ਕਿ ਸਾਰੇ ਧਾਰਮਿਕ ਰੀਤੀ ਰਿਵਾਜ ਜੋ ਬੀਜੇਪੀ ਕਾਨੂੰਨ ਘੜੇਗੀ ਉਹ ਸੂਈ ਦੇ ਨੱਕੇ ਦੇ ਵਿੱਚ ਦੀ ਲੰਘਣਾ ਪਊਗਾ, ਚਾਹੇ ਤੁਸੀਂ ਸਿੱਖ, ਚਾਹੇ ਮੁਸਲਮਾਨ, ਚਾਹੇ ਈਸਾਈ। ਔਰ ਆਪਾਂ ਮੰਗਦੇ ਹਾਂ ਆਪਣਾ ਆਨੰਦ ਕਾਰਜ ਐਕਟ, ਪ੍ਰਤਾਪ ਸਿੰਘ ਬਾਜਵਾ ਨੇ ਬਿੱਲ ਪੇਸ਼ ਕੀਤਾ ਹੋਇਆ ਪਾਰਲੀਮੈਂਟ, ਜਿਉਂ ਦਾ ਤਿਉਂ ਪਿਆ ਵਾ। ਮੁਸਲਮਾਨਾਂ ਦਾ ਸ਼ਰੀਅਤ ਲਾਅ, ਉਹਨਾਂ ਦੇ ਤਲਾਕ ਦੇ ਕਾਨੂੰਨ, ਉਹ ਸਾਰਾ ਤਹਿਸ ਨਹਿਸ ਹੋ ਜਾਵੇਗਾ। ਉਹ ਕਿ ਅੱਜ ਉੱਤਰਾਖੰਡ ਹੈ, 24 ਤੋਂ ਬਾਰੇ ਦੇਸ਼ ਵਿੱਚ ਇਹ ਸਿਟੀਜ਼ਨ ਅਮੈਂਡਮੈਂਟ ਐਕਟ, ਉਹ ਚੁਣ ਚੁਣ ਕੇ ਕਿਸ ਨੂੰ ਦੇਸ਼ ਵਿੱਚ ਰੱਖਣਾ, ਕਿਸ ਨੂੰ ਦੇਸ਼ ਵਿੱਚ ਨਹੀਂ ਰਹਿਣ ਦੇਣਾ, ਇਹ ਵੀ ਕਾਨੂੰਨ ਘੜਿਆ ਜਾ ਰਿਹਾ ਵਾ। ਔਰ ਇੱਥੇ ਮੈਂ ਅੱਜ ਪੁੱਛਣਾ ਚਾਹੁੰਦਾ, ਅਕਾਲੀ ਦਲ ਦੇ ਗੱਠਜੋੜ ਦੁਬਾਰਾ ਇਕੱਠੇ ਹੋ ਰਹੇ ਨੇ, ਕਿਸ ਮੂੰਹ ਦੇ ਨਾਲ? ਸੁਖਬੀਰ ਸਿੰਘ ਬਾਦਲ, ਇੱਕ ਵਾਰ ਲੋਕਾਂ ਨੂੰ ਖੜ ਕੇ ਦੱਸ ਸਟੇਜ ਤੋਂ, ਕਿਸ ਮੂੰਹ ਦੇ ਨਾਲ ਉਸ ਭਾਜਪਾ ਨਾਲ ਇਕੱਠਾ ਹੋਏਗਾ ਜਿਸ ਭਾਜਪਾ ਨੂੰ ਤੁਸੀਂ ਐਮਐਸਪੀ, ਕਿਸਾਨੀ ਅੰਦੋਲਨ ਤੇ ਛੱਡ ਕੇ ਹਰਸਿਮਰਤ ਕੌਰ ਬਾਦਲ ਅਸਤੀਫਾ ਦੇ ਕੇ ਬਾਹਰ ਆਉਂਦੀ ਆ, ਐਮਐਸਪੀ ਦਾ ਕਾਨੂੰਨ ਅੱਜ ਵੀ ਨਹੀਂ ਬਣਾਇਆ 2 ਸਾਲ ਤੋਂ ਬਾਵਜੂਦ ਕਿਸਾਨਾਂ ਦੇ ਨਾਲ ਠੱਗੀ ਠੋਰੀ, ਬੇਈਮਾਨੀ, ਵਾਅਦਾ ਖਿਲਾਫੀ। ਕਿਸਾਨ ਤਾਂ ਹੁਣ ਫਿਰ ਕੂਚ ਕਰ ਰਹੇ ਨੇ ਦਿੱਲੀ ਨੂੰ, 13 ਤਾਰੀਖ ਨੂੰ ਜਾ ਰਹੇ ਨੇ। ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ। ਕੀ ਕੀ ਬਦਲਿਆ ਕੀ ਹੈ ਸੁਖਬੀਰ ਸਿੰਘ ਬਾਦਲ? ਤੁਸੀਂ ਕਹਿੰਦੇ ਕਿ ਅਸੀਂ ਭਾਜਪਾ ਨਾਲ ਇਕੱਠੇ ਹੋ ਜਾਣਾ। ਤੇ ਇੱਕ ਵਾਰ ਮੈਂ ਫਿਰ ਪੁੱਛਣਾ ਚਾਹੁੰਦਾ ਕਿ ਅਕਾਲੀ ਦਲ ਦਾ, ਅਕਾਲੀ ਦਲ ਇਸ ਲਈ ਨਹੀਂ ਕਿਉਂਕਿ ਪਰਿਵਾਰ ਦੀ ਪਾਰਟੀ ਬਣ ਕੇ ਰਹੇਗੀ, ਸ਼੍ਰੋਮਣੀ ਅਕਾਲੀ ਦਲ ਨਹੀਂਗਾ। ਸੋ ਕਹਿੰਦੇ ਸੀਗੇ ਕਿ ਆਰਟੀਕਲ 25 ਸੰਵਿਧਾਨ ਦਾ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਲੀਮੈਂਟ ਦੇ ਸਾਹਮਣੇ ਖੜ ਕੇ ਸਾੜਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ। ਉਹ ਇੱਥੇ ਐਨਐਸਏ ਲਾਇਆ ਜਾ ਰਿਹਾ ਸਿੱਖਾਂ ਦੇ ਨੌਜਵਾਨਾਂ ਤੇ, ਜੋ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਇੱਥੋਂ ਦੀ ਸਟੇਟ ਜਾ ਕੇ ਵਿਦੇਸ਼ਾਂ ਵਿੱਚ ਸਿੱਖਾਂ ਨੂੰ ਟਾਰਗੇਟ ਕਰਕੇ ਮਾਰਦੀ ਆ, ਤੁਸੀਂ ਚੁੱਪ ਕਿਉਂ? ਜਥੇਦਾਰ ਗੁਰਦੇਵ ਸਿੰਘ ਕੌਂਕੇ ਅਕਾਲ ਤਖਤ ਦਾ ਜਥੇਦਾਰ ਹੋਵੇ, 32 ਸਾਲ ਦਾ ਘਰੋਂ ਚੱਕ ਕੇ ਮਾਰ ਦਿੱਤਾ ਹੋਵੇ, ਤੁਹਾਡੇ ਕੋਲ ਰਿਪੋਰਟ ਪਈ ਹੋਵੇ ਟੇਬਲ ਤੇ, 15 ਸਾਲ ਤੁਸੀਂ ਰਾਜ ਕੀਤਾ ਹੋਵੇ, ਤੁਸੀਂ ਜਥੇਦਾਰ ਅਕਾਲ ਤਖਤ ਨੂੰ ਇਨਸਾਫ ਨਾ ਦਵਾਓ?